ਫਤਪਾਲ ਨਾ ਹੁੰਦੀ ਸਿਰ ਤੇ ਸਰਦਾ ਠੀਕ ਹੈ ਜੀ ਕਿੰਨਾ ਨਰਮਾ ਲੈ ਕੇ ਆਏ ਸੀਗਾ ਜੀ 789 ਠੀਕ ਹੈ ਜੀ ਤਾਂ ਕੀ ਰੇਟ ਤੁਹਾਡਾ ਨਰਮਾ ਵਿਕਿਆ ਜੀ 6900 6900 ਰੁਪਿਆ ਵਿਕਿਆ ਤਾਂ ਜਿਹੜੀ ਸਰਕਾਰੀ ਰੇਟ ਕੀ ਹੈ ਜੀ ਇਹ ਉਹ 7700 ਇਹ ਕਿਵੇਂ ਇਹ ਜਿਹੜਾ ਤੁਸੀਂ ਨਰਮਾ ਲੈ ਕੇ ਆਓ ਇਹਦੇ ਵਿੱਚ ਕੁਆਲਿਟੀ ਨਹੀਂ ਸੀ ਹੈਗੀ ਕਿ ਕੀ ਕਾਰਨ ਕੀ ਜੀ ਕੁਆਲਿਟੀ ਹੈ ਜੀ ਰੇਟ ਰੇਟ ਘਟਾ ਲੱਗਾ ਦਾ ਕਾਰਨ ਕੀ ਮੰਨਦੇ ਹੋ ਤੁਸੀਂ ਰਲਿ ਤੁਹਾਨੂੰ ਦਿੱਤੀ ਵੀ ਜੀ ਰਲਿ ਸਾਰੇ ਪਰ ਕੱਚੀ ਪੱਕੀ ਆਣਗੀ ਤਾ ਜਿਵੇਂ ਕਿਸਾਨ ਯੂਨੀਅਨ ਨੇ ਆਣ ਕੇ ਰੌਲਾ ਪਾਇਆ ਸੀ ਉਹਦਾ ਕੋਈ ਅਸਰ ਹੋਇਆ ਕਿ ਨਹੀਂ ਹੋਇਆ ਕੀ ਅਸਰ ਹੈ ਜੀ ਕੋਈ ਅਸਰ ਨਹੀਂ ਕਿਸੇ ਦੀ ਸਿਹਤ ਤੇ ਕੋਈ ਅਸਰ ਨਹੀਂ ਹੋਇਆ ਜੀ ਨਹੀਂ ਬਿਲਕੁਲ ਤਾਂ ਕਿਵੇਂ ਜਿਵੇਂ ਦਿਲ ਨਹੀਂ ਦੁਖਦਾ ਵੀ ਇੰਨੀ ਮਿਹਨਤ ਦੇ ਨਾਲ ਜਿਹੜਾ ਪੁੱਤਾਂ ਵਾਂਗੂ ਪਾਲੀ ਫਸਲ ਆ ਜਿਹੜੀ ਉਹ ਅੱਜ ਕੌਡੀਆਂ ਦੇ ਭਾਅ ਵਿਕਰੀ ਆ ਵੀ ਯਾਰ ਇਹਦੇ ਨਾਲੋਂ ਤੱਕ ਛੱਡ ਕੇ ਕੋਈ ਹੋਰ ਕਾਰੋਬਾਰ ਕਰ ਲਈਏ ਹੋਰ ਕਰੋ ਜ਼ਿੰਮੇਵਾਰ ਦਾ ਕੰਮ ਨਹੀਂ ਹੈ ਹੋਰ ਕੀ ਕਰੋ ਕਰਦੀਏ ਦਿਲ ਤਾਂ ਦੁਖਦਾ ਆਪਣਾ ਜੋਰ ਨਹੀਂ ਪੈਂਦਾ ਜੀ ਬਹੁਤ ਸਾਰੇ ਨਾਮ ਹੈ ਪੰਡਿਤ ਬੋਰਜਾ ਠੀਕ ਹੈ ਜੀ ਤਾਂ ਕੀ ਰੇਟ ਵਿਕਿਆ ਜੀ ਤੁਹਾਡਾ ਨਰਮਾ 7150 7150 ਤੇ ਜਿਹੜੀ ਸਰਕਾਰੀ ਜਿਹੜੀ ਖਰੀਦ ਦਾ ਕੀ ਰੇਟ ਆ ਜੀ 700 ਦੇ ਆਸਪਾਸ 700 ਕੁ ਸ਼ਾਇਦ ਕਨਫਰਮ ਤਾਂ ਸਰਕਾਰੀ ਖਰੀਦ ਆਈ ਆ ਕਿ ਨਹੀਂ ਹਜੇ ਤੱਕ ਠੀਕ ਹੈ ਜੀ ਤਾਂ ਨਰਮੇ ਦਾ ਜਿਹੜਾ ਤੁਹਾਡਾ ਝਾੜਾ ਕਿਵੇਂ ਦਾ ਰਿਹਾ ਜੀ 400 ਤੋਂ ਤਾਂ ਡਾਊਨ ਹੀ ਰਹੂਗਾ ਜੀ 200 ਤੋਂ ਬਾਅਦ ਥੋੜਾ ਕ੍ਰਾ ਹੋ ਜਾਣਾ ਠੀਕ ਹੈ ਜੀ ਇਹ ਜਿਹੜਾ ਬਾਰਸ਼ਾਂ ਹੋਈਆਂ ਉਹਦੇ ਨਾਲ ਮੰਨ ਲਓ ਨਰਮਾ ਕਾਫੀ ਨਰਮਾ ਪੱਟੀ ਦੇ ਵਿੱਚ ਖਰਾਬ ਹੋਇਆ ਪਰ ਤੁਹਾਡਾ ਜਿਹੜਾ ਇੱਧਰ ਵਿਚਾਰ ਰਿਹਾ ਜੀ ਸੱਦ ਵੈਸੇ ਉਵੇਂ ਤਾਂ ਵਿਚਾਰ ਰਿਹਾ ਜੀ ਪਰ ਜਿਹੜਾ ਮੀ ਪੈਣ ਦਾ ਫੌਲਟ ਜਿਹੜਾ ਲੱਗ ਰਿਹਾ ਸੀ ਉਹ ਉਸ ਤੇ ਨਹੀਂ ਬੰਦਾ ਸੀ ਉਹ ਖਰਾਬ ਹੋਇਆ 30% ਦਾ نقصان ਹੈਗਾ ਅੱਜ ਤੋਂ ਚੱਲ ਰਿਹਾ ਹੈ। ਸਭ ਇਹ ਕਰੋ ਦੇਖੋ ਸਵਾਰੀ ਇੰਨੀ ਕੋਈ ਕੰਡੀਸ਼ਨ ਇਹਦਾ ਨਹੀਂ ਹੈ ਇਸ ਨਾਮ ਤੇ। ਉਹ ਤਾਂ ਮੀਂਹ ਨਾਲ ਉਹਨਾਂ ਦਾ ਨਰਮਾ ਬਹੁਤ ਵਧੀਆ ਸੀ। ਠੀਕ ਹੈ ਜੀ। ਹਾਂ ਅਬੋਰ ਮਾਰਕੀਟ ਕਮੇਟੀ ਦੇ ਹੁਣ ਤੱਕ ਕੁੱਲ 8000 ਕੁਆਰਟਲ ਦੇ ਕੀਲ ਹੋ ਚੁੱਕੇ ਜਿਹੋ ਸਮਰਥਨ ਮੁੱਲ ਦਾ ਟੱਪਾ 760 60 ਰੁਪਏ ਹੈ ਜੀ। ਨੇ ਦੀ ਉਹ ਰੋਜ਼ ਨਰਮਈ ਦੀ ਬੋਲੀ ਹੁੰਦੀ ਆ ਜਿਸ ਤਰ੍ਹਾਂ ਵੀ ਵਪਾਰੀ ਬੋਲੀ ਦੇ ਵਿੱਚ ਪਾਰਟਿਸਿਪੇਟ ਕਰਦੇ ਹਨ ਉੱਚਾ ਸਭ ਤੋਂ ਉੱਚੀ ਬੋਲੀ ਜੋ ਜਾਂਦੀ ਆ ਉਸ ਤੇ ਜੇਕਰ ਜ਼ਿੰਮੇਵਾਰ ਦੀ ਸਹਿਮਤੀ ਹੁੰਦੀ ਆ ਉਸ ਨੂੰ ਪੱਕੇ ਚਤਤ ਕੀਤਾ ਜਾਂਦਾ ਉਸ ਨੂੰ ਫਾਈਨਲ ਕੀਤਾ ਜਾਂਦਾ ਤਦ ਤੱਕ ਸੀਸੀਆਈ ਦਾ ਸਵਾਲ ਆ ਅਗਲੇ ਮਹੀਨੇ ਦੇ ਪਹਿਲੇ ਹਫਤੇ ਤਕਰੀਬਨ 2-3 ਦਿਨ ਤੋਂ ਸੀਸੀਆਈ ਨਾਲ ਸਾਡੀ ਲਗਾਤਾਰ ਗੱਲ ਹੋ ਰਹੀ ਆ ਇਹ ਸ਼ੁਰੂ ਹੋ ਦੇਣਗੇ ਦੇਖੋ ਸੀਸੀਆਈ ਜੋ ਵੀ ਕ੍ਰੀਏਟ ਕਰੇਗੇ ਹਰ ਇੱਕ ਜ਼ਿੰਮੇਵਾਰ ਦੇ ਕਿਸਾਨ ਦੀ ਰਜਿਸਟ੍ਰੇਸ਼ਨ ਹੋਣੀ ਲਾਜ਼ਮੀ ਹੈ ਇਹ ਰਜਿਸਟ੍ਰੇਸ਼ਨ ਕਿਸਾਨ ਦੁਆਰਾ ਆਪ ਦੁਆਰਾ ਕੀਤੀ ਜਾ ਰਹੀ ਹੈ ਪਰੰਤੂ ਮਾਰਕੀਟ ਕਮੇਟੀ ਹੈਲਪਲੈਸ ਬਣਾ ਰਹੀ ਹੈ ਜੇਕਰ ਕਿਸੇ ਵੀ ਕਿਸਾਨ ਨੂੰ ਕੋਈ ਦਿੱਕਤ ਆਏਗੀ ਮਾਰਕੀਟ ਕਮੇਟੀ ਰਜਿਸਟ੍ਰੇਸ਼ਨ ਕਰਨ ਦੇ ਵਿੱਚ ਪੂਰਾ ਸਹਿਯੋਗ ਕਰੇਗੀ ਇਸ ਤਰ੍ਹਾਂ ਸੀਸੀਆਈ ਦੇ ਨਾਲ ਵੀ ਸਾਡੀ ਗੱਲ ਹੋਈ ਹੈ ਸੀਸੀਆਈ ਵੀ ਸਾਡੇ ਹੈਲਪਲੈਸਟ ਪਨਾਲ ਹੀ ਆਪਣਾ ਇੱਕ ਨੁਮਾਇੰਦਾ ਜੋ ਬਿਠਾਉਣਗੇ ਪਰ ਫਾਰਮਰ ਨੂੰ ਪੂਰਾ ਉਹਦੇ ਵਿੱਚ ਗਾਈਡ ਕੀਤਾ ਜਾਏਗਾ ਰਜਿਸਟ੍ਰੇਸ਼ਨ ਕਰਨ ਦੇ ਪੂਰੀ ਮਦਦ ਕੀਤੀ ਜਾਏਗੀ ਪਿਛਲੇ ਸਾਲਾਂ ਦੇ ਬਜਾਏ ਇਸ ਸਾਲ ਨਰਮੇ ਦੀ ਆਮਦ ਵੀ ਵੱਧ ਹੈ ਕੁਆਲਟੀ ਵੀ ਬਿਹਤਰ ਹੈ ਸੀਸੀਆਈ ਹਰ ਸਾਲ ਹਰ ਸਾਲ ਦੀ ਤਰ੍ਹਾਂ ਪਿਛਲੇ ਸਾਲ ਵੀ ਸੀਸੀਆਈ ਦੀ ਖਰੀਦ ਪਹਿਲੇ ਹਫਤੇ ਅਕਤੂਬਰ ਦੇ ਸ਼ੁਰੂ ਹੋ ਗਈ ਸੀ ਇਸ ਸਾਲ ਵੀ ਪਹਿਲੇ ਹਫਤੇ ਅਕਤੂਬਰ ਦੇ ਸ਼ੁਰੂ ਹੋ ਜਾਏਗੀ